ਜਿਹੜਾ ਉਪਰਾਲਾ ਡਾਕਟਰ ਵਿਕਰਮਜੀਤ ਸਾਹਨੀ ਮੈਂਬਰ ਪਾਰਲੀਮੈਂਟ ਨੇ ਕੀਤਾ, ਜਿਹਦੇ 'ਚ ਪੰਜਾਬ ਡਿਵੈਲਪਮੈਂਟ ਕਮਿਸ਼ਨ, ਪੰਜਾਬ ਯੂਨੀਵਰਸਿਟੀ ਔਰ ਇੱਕ ਤਰੀਕੇ ਨਾਲ ਇਨਡਾਇਰੈਕਟਲੀ ਪੰਜਾਬ ਸਰਕਾਰ ਨੇ ਯੋਗਦਾਨ ਪਾਇਆ, ਚੰਗਾ ਸੀ ਉਪਰਾਲਾ, ਲੇਕਿਨ ਇੱਕ ਓਵਰ ਰੀਚ ਸੀ। ਇਹ ਵੈਸੇ ਇਹੋ ਜਿਹੇ ਉਪਰਾਲੇ ਜਿਹੜੇ ਨੇ ਜ਼ਰੂਰ ਹੋਣੇ ਚਾਹੀਦੇ ਆ। ਮੈਂ ਜਦੋਂ ਹੁਣੇ ਪਿੱਛੇ ਬਰੈਂਪਟਨ ਰਹਿ ਕੇ ਆਇਆ ਵਾਂ, ਮੈਂ ਵੀ ਉੱਥੇ ਇੱਕ ਪੰਜਾਬ ਕਨਕਲੇਵ ਆਰਗੇਨਾਈਜ਼ ਕੀਤੀ, ਅਸੀਂ ਉੱਥੇ ਵਿਚਾਰ ਚਰਚਾ ਕੀਤੀ। ਇੰਨਾ ਵੱਡਾ ਫੰਕਸ਼ਨ ਤਾਂ ਨਹੀਂ ਸੀ, ਉਹ ਸਿਰਫ ਚਾਰ ਘੰਟੇ ਦਾ ਫੰਕਸ਼ਨ ਸੀ, ਤਿੰਨ ਡਾਇਲੌਗ ਉੱਥੇ ਕੀਤੇ, ਜਿਹਦੇ ਬਾਰੇ ਮੈਂ ਪਹਿਲਾਂ ਗੱਲ ਕਰ ਚੁੱਕਾ ਵਾਂ। ਸੋ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਕਈ ਵਾਰ ਗੱਲਬਾਤ ਦੇ ਵਿੱਚੋਂ, ਡਿਸਕਸ਼ਨ ਦੇ ਵਿੱਚੋਂ ਹੀ ਕੋਈ ਨਾ ਕੋਈ ਚੰਗੇ ਵਿਚਾਰ ਜਿਹੜੇ ਨੇ ਉਹ ਸਾਹਮਣੇ ਆਉਂਦੇ ਆ। ਪਰ ਪੰਜਾਬ ਵਿਜ਼ਨ ਦੋ ਹਜ਼ਾਰ ਸੰਤਾਲੀ ਜਿਹੜਾ ਵਾ, ਇਹ ਕੁਝ ਹੱਦ ਤੱਕ ਸਰਕਾਰੀ ਫੰਕਸ਼ਨ ਬਣ ਕੇ ਰਹਿ ਗਿਆ। ਜੇ ਉਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੇ ਵਿੱਤ ਮੰਤਰੀ ਜਾਂ ਸਿੱਖਿਆ ਮੰਤਰੀ ਜਾਂ ਸਿਹਤ ਮੰਤਰੀ ਉਹਨਾਂ ਨੇ ਆ ਕੇ ਭਾਸ਼ਣ ਦੇਣਾ ਸੀ, ਤੇ ਫਿਰ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਦੇ ਵਿੱਤ ਮੰਤਰੀ ਵੀ ਜ਼ਰੂਰ ਬੁਲਾਉਣੇ ਚਾਹੀਦੇ ਸੀ, ਉਹਨਾਂ ਦੇ ਮੰਤਰੀ ਵੀ ਬੁਲਾਉਣੇ ਚਾਹੀਦੇ ਸੀ, ਤਾਂ ਕਿ ਉਹ ਵੀ ਆਪਣਾ ਵਿਜ਼ਨ ਪੇਸ਼ ਕਰ ਸਕਦੇ। ਵੈਸੇ ਤੇ ਇਹ ਸਾਰੇ ਸਿਆਸੀ ਲੀਡਰਾਂ ਨੂੰ ਬਾਹਰ ਰੱਖਣਾ ਚਾਹੀਦਾ ਸੀ, ਇੱਕ ਮਾਹਰਾਂ ਦੀ ਕਨਕਲੇਵ ਕਰਨੀ ਚਾਹੀਦੀ ਸੀ, ਲੇਕਿਨ ਉਹ ਨਹੀਂ ਹੋਇਆ। ਜੇ ਤੁਸੀਂ ਆਪਣੇ ਮੰਤਰੀ ਇਨਵੋਲਵ ਕੀਤੇ ਆ ਤੇ ਫਿਰ ਪੁਰਾਣੇ ਦੂਜੀਆਂ ਪਾਰਟੀਆਂ ਦੇ ਮੰਤਰੀ ਵੀ ਇਨਵੋਲਵ ਕਰਨੇ ਚਾਹੀਦੇ ਸੀ। ਆਪ ਦਾ ਫੰਕਸ਼ਨ ਨਹੀਂ ਸੀ, ਇਹ ਪੰਜਾਬ ਦਾ ਫੰਕਸ਼ਨ ਸੀ। ਔਰ ਫਿਰ ਰਾਘਵ ਚੱਢਾ ਜਿਹੜੇ ਦਿੱਲੀ ਤੋਂ ਨੇ, ਜਿਹੜੇ ਸ਼ਾਇਦ ਪੰਜਾਬ ਦੋ ਹਜ਼ਾਰ ਚੌਵੀ ਨੂੰ ਹੀ ਹਾਲੀ ਸਮਝ ਰਹੇ ਨੇ, ਉਹਨਾਂ ਨੇ ਦੋ ਹਜ਼ਾਰ ਸੰਤਾਲੀ ਬਾਰੇ ਕੀ ਯੋਗਦਾਨ ਪਾਉਣਾ ਸੀ? ਇਹੋ ਜਿਹੇ ਲੋਕਾਂ ਨੂੰ ਬੁਲਾਉਣ ਦਾ ਕੀ ਫਾਇਦਾ? ਇਹ ਕਾਗਜ਼ੀ ਕਾਰਵਾਈ ਹੈ, ਲੋਕਾਂ ਨੂੰ ਖੁਸ਼ ਕਰਨ ਦਾ ਇੱਕ ਉਪਰਾਲਾ ਸੀ। ਮੇਰਾ ਆਪਣਾ ਖਿਆਲ ਆ ਕਿ ਇਹੋ ਜਿਹੇ ਫੰਕਸ਼ਨ ਆਰਗੇਨਾਈਜ਼ ਕਰਨ ਦੇ ਵਿੱਚ ਜਿਹੜੇ ਵਾਕਈ ਐਕਸਪਰਟਸ ਆ, ਸਬਜੈਕਟ ਐਕਸਪਰਟਸ ਆ, ਉਹਨਾਂ ਨੂੰ ਜ਼ਰੂਰ ਇਨਵੋਲਵ ਕਰਨਾ ਚਾਹੀਦਾ। ਕੁਝ ਚੰਗੀਆਂ ਗੱਲਾਂ ਵੀ ਆਈਆਂ, ਜਿਵੇਂ ਮੈਂ ਅੱਗੇ ਹੁਣੇ ਕਿਹਾ ਕਿ ਹਟਿਆ ਡਾਕਟਰ ਦਵਿੰਦਰ ਸ਼ਰਮਾ ਜਾਂ ਜਸਜੀਤ ਗਿੱਲ ਉਹਨਾਂ ਨੇ ਬਹੁਤ ਚੰਗੇ ਵਿਚਾਰ ਜਿਹੜੇ ਨੇ ਉਹ ਦਿੱਤੇ ਐਗਰੀਕਲਚਰ ਬਾਰੇ, ਪੋਲੂਸ਼ਨ ਬਾਰੇ। ਮੇਰਾ ਇਹ ਵੀ ਮੰਨਣਾ ਵਾ ਕਿ ਦੋ ਹਜ਼ਾਰ, ਜਿਵੇਂ ਕਾਫੀ ਸਾਡੇ ਕਾਲਰਸ ਨੇ ਕਿਹਾ, ਦੋ ਹਜ਼ਾਰ ਸੰਤਾਲੀ ਦੀ ਗੱਲ ਕਰਨ ਦੀ ਬਜਾਏ ਜੇ ਆਪਾਂ ਦੋ ਹਜ਼ਾਰ ਸਤਾਈ ਦੀ ਗੱਲ ਕਰਦੇ ਤੇ ਉਹ ਬਿਹਤਰ ਸੀ। ਦੋ ਹਜ਼ਾਰ ਸੰਤਾਲੀ ਬਾਰੇ ਪੰਜਾਬ ਸਰਕਾਰ ਕੋਲ ਕਿੰਨੇ ਕੁ ਅਖਤਿਆਰ ਨੇ ਵੀ ਆਪਾਂ ਦੋ ਹਜ਼ਾਰ ਸੰਤਾਲੀ ਦੀ ਗੱਲ ਕਰ ਸਕੀਏ? ਠੀਕ ਆ, ਮੋਦੀ ਸਰਕਾਰ ਨੇ ਵਿਕਸਿਤ ਦੋ ਹਜ਼ਾਰ ਸੰਤਾਲੀ ਦਾ ਇੱਕ ਸੁਪਨਾ ਲਿਆ ਵਾ, ਉਹਦੇ ਬਾਰੇ ਇੱਕ ਪਲਾਨ ਸ਼ੁਰੂ ਕੀਤਾ ਵਾ, ਉਹਨਾਂ ਕੋਲ ਫੰਡਸ ਨੇ, ਉਹ ਫੈਸਲੇ ਲੈ ਸਕਦੇ ਆ। ਸਾਡੇ ਕੋਲ ਨਾ ਤੇ ਫੰਡਸ ਨੇ ਤੇ ਕਰਜ਼ਾਈ ਆ, ਅਸੀਂ ਕੀ ਫੈਸਲੇ ਲੈ ਸਕਦੇ ਹਾਂ? ਸ਼ਾਇਦ ਲੋੜ ਸੀ ਇੱਕ ਸੈਸ਼ਨ ਕਰਨ ਦੀ ਵੀ ਇੱਕ ਸਟੇਟਾਂ ਨੂੰ ਕਿਵੇਂ ਵੱਧ ਅਧਿਕਾਰ ਮਿਲਣੇ ਚਾਹੀਦੇ, ਸਾਨੂੰ ਕਿਵੇਂ ਫਾਈਨੈਂਸ਼ੀਅਲ ਪਾਵਰਸ ਹੋਰ ਮਿਲਣੀਆਂ ਚਾਹੀਦੀਆਂ, ਕਿਵੇਂ ਦੂਜੇ ਸਟੇਟਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਦੂਜੀਆਂ ਸਟੇਟਾਂ ਦੇ ਵੀ ਕਿਸੇ ਫਾਈਨੈਂਸ ਮਿਨਿਸਟਰ ਨੂੰ ਜਾਂ ਕਿਸੇ ਨੂੰ ਬੁਲਾਇਆ ਜਾ ਸਕਦਾ ਸੀ ਵੀ ਕਿਵੇਂ ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟਸ ਲਿਆਉਣੀ ਚਾਹੀਦੀਆਂ ਵਾ, ਸਟੇਟਾਂ ਨੂੰ ਵੱਧ ਅਧਿਕਾਰ ਮਿਲਣ, ਸਟੇਟਾਂ ਦਾ ਸੈਂਟਰਲ ਟੈਕਸਿਸ ਦੇ ਵਿੱਚ ਹੋਰ ਹਿੱਸਾ ਹੋਵੇ। ਇਸ ਵੇਲੇ ਇਕਤਾਲੀ ਪਰਸੈਂਟ ਸਟੇਟਾਂ ਨੂੰ ਮਿਲਦਾ ਵਾ ਸੈਂਟਰਲ ਟੈਕਸਿਸ ਚੋਂ, ਉਹ ਸੱਠ ਪਰਸੈਂਟ ਹੋਣਾ ਚਾਹੀਦਾ, ਵਗੈਰਾ ਵਗੈਰਾ। ਸੋ ਆਪਣੇ ਕੋਲ ਤੇ ਪੈਸਾ ਹੀ ਹੈ ਨਹੀਂ, ਆਪਾਂ ਦੋ ਹਜ਼ਾਰ ਸੰਤਾਲੀ ਦੀ ਕਿਹੜੇ ਹੈਸੀਅਤ ਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ? ਪਰ ਕੁਝ ਗੱਲਾਂ ਤੇ ਵਿਚਾਰ ਹੋ ਸਕਦਾ ਸੀ ਜਿਹੜਾ ਅਨਫੋਰਚੂਨੇਟਲੀ ਮੈਨੂੰ ਲੱਗਦਾ ਨਹੀਂ ਹੋਇਆ। ਜਿਵੇਂ ਮੋਦੀ ਸਰਕਾਰ ਜਦੋਂ ਵਿਕਸਿਤ ਦੋ ਹਜ਼ਾਰ ਸੰਤਾਲੀ ਦੀ ਗੱਲ ਕਰਦੇ ਆ ਤੇ ਉਹ ਰੀਨਿਊਏਬਲ ਐਨਰਜੀ ਸੋਰਸਸ ਦੀ ਗੱਲ, ਆਲਟਰਨੇਟ ਸੋਰਸ ਆਫ ਐਨਰਜੀ ਦੀ ਗੱਲ ਕਰਦੇ ਆ। ਉਹਨਾਂ ਦਾ ਏਮ ਆ ਕਿ ਕਿ ਇਸ ਵੇਲੇ ਦੋ ਹਜ਼ਾਰ ਅ, ਅ, ਅਗਲੇ ਸਾਲਾਂ ਦੇ ਵਿੱਚ ਬਾਰਾਂ ਸੌ ਗਿਗਾ ਵਾਟ ਜਿਹੜੇ ਨੇ ਉਹ ਸੋਲਰ ਐਨਰਜੀ ਤੋਂ ਪੈਦਾ ਕਰਨਗੇ ਤੇ ਚਾਰ ਸੌ ਗੀਗਾਵਾਟ ਵਿੰਡ ਐਨਰਜੀ ਤੋਂ ਪੈਦਾ ਕਰਨਗੇ। ਮਕਸਦ, ਇੱਕ ਗੀਗਾਵਾਟ ਹੁੰਦਾ ਕਰੀਬ ਹਜ਼ਾਰ ਮੈਗਾਵਾਟ। ਅ, ਮੋਦੀ ਸਰਕਾਰ ਦਾ ਏਮ ਆ ਕਿ ਦੋ ਹਜ਼ਾਰ ਸੰਤਾਲੀ ਤੱਕ ਨੱਬੇ ਫੀਸਦੀ ਜਿਹੜੀ ਇੰਡਸਟਰੀ ਦੀ ਜਿਹੜੀ ਅ, ਸਾਡੀ ਐਨਰਜੀ ਦੀ ਰਿਕੁਆਇਰਮੈਂਟ ਆ, ਉਹ ਆਲਟਰਨੇਟ ਸੋਰਸਸ ਤੋਂ ਪੈਦਾ ਹੋਊਗੀ। ਸੋ ਇਹਦੇ ਬਾਰੇ ਪੰਜਾਬ ਸਰਕਾਰ ਵੀ ਇੱਕ ਵਿਜ਼ਨ ਲਿਆ ਸਕਦੀ ਸੀ, ਕੇਂਦਰ ਸ਼ਾਇਦ ਉਹਨਾਂ ਦੀ ਮਦਦ ਕਰਦੀ ਵੀ ਅਸੀਂ ਵੀ ਆਪਣਾ ਜਿਹੜਾ ਨੱਬੇ ਪਰਸੈਂਟ ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਅ, ਨਾ ਅਸੀਂ ਅ, ਅ, ਅਸੀਂ ਥਰਮਲ ਪਾਵਰ ਤੇ ਸਾਨੂੰ ਡਿਪੈਂਡੈਂਸ ਹੋਊਗੀ, ਅਸੀਂ ਸੋਲਰ ਤੇ ਵਿੰਡ ਐਨਰਜੀ ਤੇ ਅ, ਅ, ਅਸੀਂ ਆਪਣੇ ਆਪ ਨੂੰ ਸੈਲਫ ਸਫੀਸ਼ੀਐਂਟ ਬਣਾਵਾਂਗੇ ਜਾਂ ਐਟਲੀਸਟ ਨੱਬੇ ਪਰਸੈਂਟ ਤੱਕ ਇਹਨੂੰ ਅਸੀਂ ਇਹਦੀ ਪ੍ਰੋਡਕਸ਼ਨ ਲੈ ਜਾਵਾਂਗੇ। ਜਿਹੜੀਆਂ ਗੱਲਾਂ ਤੇ ਅਮਲ ਹੋ ਸਕਦਾ ਸੀ, ਉਹ ਗੱਲਾਂ ਸ਼ਾਇਦ ਕੀਤੀਆਂ ਨਹੀਂ ਗਈਆਂ। ਸੋ ਮੇਰਾ ਕਹਿਣ ਦਾ ਮਤਲਬ ਆ ਕਿ ਅ, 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 ਜਿਹੜੀਆਂ ਬ- ਬਾਕੀ ਜੋ ਗੱਲਾਂ ਦੋ ਹਜ਼ਾਰ ਸੰਤਾਲੀ ਬਾਰੇ ਐਗਰੀਕਲਚਰ 'ਚ ਕੀ ਹੋਊਗਾ ਜਾਂ ਇੰਡਸਟਰੀ 'ਚ ਕੀ ਹੋਊਗਾ, ਉਹ ਆਪਾਂ ਨੂੰ ਕੀ ਪਤਾ। ਹੁਣ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਆਪਾਂ ਕਹਿ ਸਕਦੇ ਸੀ ਵੀ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਜਾਊਗੀ? ਆਪਾਂ ਕਹਿ ਸਕਦੇ ਹਾਂ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਕੀ ਗੁਲ ਖਿਲਾਊਗੀ ਅਗਲੇ ਪੰਜ ਸਾਲਾਂ 'ਚ? ਸੋ ਇਸ ਕਰਕੇ ਇਹ ਸਭ ਦਾ ਐਗਰੀਕਲਚਰ ਤੇ, ਇੰਡਸਟਰੀ ਤੇ, ਸਾਡੀ ਜ਼ਿੰਦਗੀ ਤੇ ਬਹੁਤ ਵੱਡਾ ਅਸਰ ਅ, ਪਵੇਗਾ। ਸੋ ਅ, ਕ- ਅ, ਸੋ ਮੇਰਾ ਖਿਆਲ ਆ ਕਿ ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ, ਪਰ ਆਪਾਂ ਉਹ ਗੱਲਾਂ ਤੇ ਡਿਸਕਸ਼ਨ ਕਰੀਏ ਜੋ ਹੁਣ ਦੇ ਹਾਲਾਤ ਬਾਰੇ ਨੇ ਜਾਂ ਫਿਊਚਰ ਬਾਰੇ ਉਹ ਗੱਲਾਂ ਕਰੀਏ ਜਿਹੜੀਆਂ ਵਾਕਈ ਪੋਸੀਬਲ ਨੇ, ਜਿਨ੍ਹਾਂ ਤੇ ਇਸ ਇਸ ਵੇਲੇ ਵਿਚਾਰ ਕੀਤਾ ਜਾ ਸਕਦਾ ਵਾ, ਜਿਵੇਂ ਰੀਨਿਊਏਬਲ ਐਨਰਜੀ ਜਾਂ ਸਕਿੱਲ ਇੰਪਲੋਇਮੈਂਟ, ਇਹਨਾਂ ਬ- ਬਾਰੇ ਵਿਚਾਰ ਕੀਤਾ ਜਾ ਸਕਦਾ। ਪਰ ਅਨਫੋਰਚੂਨੇਟਲੀ ਮੇਰਾ ਨਹੀਂ ਖਿਆਲ ਕੋਈ ਸੀਰੀਅਸ ਵਿਚਾਰ ਇਹਨਾਂ ਗੱਲਾਂ ਤੇ ਹੋਇਆ।